ਸ਼ਹੀਦ ਬਾਬਾ ਧੰਨਾ ਸਿੰਘ ਦੀ ਯਾਦ ਵਿੱਚ ਹੈ, ਜਿਨ੍ਹਾਂ ਨੇ ਸੰਗਤਾਂ ਨੂੰ ਸੇਵਾ ਦਿੱਤੀ ਹੈ। ਸੰਗਤਾਂ ਬੜੀ ਭਾਵਨਾ ਨਾਲ ਸੇਵਾ ਕਰਦੀਆਂ ਨੇ। ਸੰਗਤਾਂ ਦੇ ਸਹਿਯੋਗ ਨਾਲ ਲੰਗਰ ਚੱਲ ਰਿਹਾ ਹੈ, ਮਾਲ ਪੂੜਿਆਂ ਦਾ, ਖੀਰ ਦਾ, ਹਰ ਸਾਲ ਦੀ ਤਰ੍ਹਾਂ। ਆਸ ਹੋਣੀ ਹੈ ਸਤਾਰਾਂ ਜੁਲਾਈ, ਦੋ ਸਾਉਣ, ਦਿਨ ਵੀਰਵਾਰ ਨੂੰ। ਦੋ ਹਜ਼ਾਰ ਅੱਠ ਤੋਂ ਇਸ ਸਥਾਨ ਨੂੰ ਭਾਗ ਲੱਗੇ ਹੈ, ਸੰਗਤਾਂ ਲਾਹੇ ਲੈਂਦੀਆਂ ਨੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਨਾਲ ਸ਼ਹੀਦਾਂ ਦੇ ਸਥਾਨ ਤੇ ਸੰਗਤਾਂ ਨੂੰ ਸੇਵਾ ਮਿਲੀ ਹੋਈ ਹੈ। ਪਹਿਲਾਂ ਦੋ ਪ੍ਰਕਾਸ਼ ਹੁੰਦੇ ਰਹੇ, ਫਿਰ ਤਿੰਨ ਹੋਣ ਲੱਗੇ। ਸਤਿਗੁਰਾਂ ਨੇ ਕਿਰਪਾ ਕੀਤੀ ਆ, ਹੁਣ ਚਾਰ ਪ੍ਰਕਾਸ਼ ਹੁੰਦੇ ਆ, ਚਾਰ ਦਾ ਭੋਗ ਪੈਂਦਾ। ਐਤਕੀ ਸਮਾਗਮ ਹੈ ਇੱਥੇ ਬੜੇ ਲੰਬੇ ਸਮੇਂ ਤੋਂ ਪਹਿਲਾਂ ਇੱਕ ਹਾੜ ਤੋਂ ਲੜੀ ਚੱਲੀ ਆ ਅਖੰਡ ਪਾਠਾਂ ਦੀ। ਸੰਗਤਾਂ ਸੇਵਾ ਕਰ ਰਹੀਆਂ ਨੇ, ਕੋਈ ਗੁੜ ਲੈ ਕੇ ਪਹੁੰਚਦਾ, ਕੋਈ ਖੰਡ ਲੈ ਕੇ ਪਹੁੰਚਦਾ, ਕੋਈ ਗੁਰੂ ਸਾਹਿਬ ਦਾ ਰੁਮਾਲਾ ਸਾਹਿਬ ਲੈ ਕੇ ਪਹੁੰਚਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਤੋਂ ਉਪਰੰਤ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਨਾਲ ਸ਼ਹੀਦਾਂ ਦੇ ਸਥਾਨ ਤੇ ਸੰਗਤਾਂ ਨੂੰ ਸੇਵਾ ਮਿਲੀ ਹੋਈ ਹੈ। ਇਹ ਸੰਗਤਾਂ ਦੇ ਸਹਿਯੋਗ ਨਾਲ ਲੰਗਰ ਚੱਲ ਰਿਹਾ ਹੈ, ਮਾਲ ਪੂੜਿਆਂ ਦਾ, ਖੀਰ ਦਾ। ਹਰ ਸਾਲ ਦੀ ਤਰ੍ਹਾਂ ਦੋ ਹਜ਼ਾਰ ਅੱਠ ਤੋਂ ਇਸ ਸਥਾਨ ਨੂੰ ਭਾਗ ਲੱਗੇ ਹੈ, ਸੰਗਤਾਂ ਲਾਹੇ ਲੈਂਦੀਆਂ ਨੇ। ਜਿਹੜਾ ਐਤਕੀ ਸਮਾਗਮ ਹੈ, ਇੱਥੇ ਬੜੇ ਲੰਬੇ ਸਮੇਂ ਤੋਂ ਪਹਿਲਾਂ ਇੱਕ ਹਾੜ ਤੋਂ ਲੜੀ ਚੱਲੀ ਆ ਅਖੰਡ ਪਾਠਾਂ ਦੀ। ਪਹਿਲਾਂ ਦੋ ਪ੍ਰਕਾਸ਼ ਹੁੰਦੇ ਰਹੇ, ਫਿਰ ਤਿੰਨ ਹੋਣ ਲੱਗੇ। ਸਤਿਗੁਰਾਂ ਨੇ ਕਿਰਪਾ ਕੀਤੀ ਆ, ਹੁਣ ਚਾਰ ਪ੍ਰਕਾਸ਼ ਹੁੰਦੇ ਆ, ਚਾਰ ਦਾ ਭੋਗ ਪੈਂਦਾ। ਜਿਨ੍ਹਾਂ ਦੀ ਗੁਰੂ ਕਿਰਪਾ ਕਰੇ, ਅਰਦਾਸ ਹੋਣੀ ਹੈ ਸਤਾਰਾਂ ਜੁਲਾਈ, ਦੋ ਸਾਉਣ, ਦਿਨ ਵੀਰਵਾਰ ਨੂੰ। ਹੁਣ ਜੋਰਾਂ ਤੇ ਚੱਲ ਰਿਹਾ ਲੰਗਰਾਂ ਦੀ ਸੇਵਾ, ਮਾਲ ਪੂੜੇ ਪੱਕ ਰਹੇ ਹੈ, ਸੰਗਤਾਂ ਸੇਵਾ ਕਰ ਰਹੀਆਂ ਨੇ। ਕੋਈ ਗੁੜ ਲੈ ਕੇ ਪਹੁੰਚਦਾ, ਕੋਈ ਖੰਡ ਲੈ ਕੇ ਪਹੁੰਚਦਾ, ਕੋਈ ਗੁਰੂ ਸਾਹਿਬ ਦਾ ਰੁਮਾਲਾ ਸਾਹਿਬ ਲੈ ਕੇ ਪਹੁੰਚਦਾ।
ਬਾਬਾ ਜੀ, ਇਹ ਸਥਾਨ ਕਿਹੜੀ ਜਗ੍ਹਾ ਤੇ ਬਣਿਆ ਹੋਇਆ?
ਇਹ ਸਥਾਨ ਜੀ ਰਿਉਂਦ ਖੁਰਦ ਭਾਖੜਾ ਨਹਿਰ ਤੇ, ਇਹ ਸ਼ਹੀਦ ਬਾਬਾ ਧੰਨਾ ਸਿੰਘ ਦੀ ਯਾਦ ਵਿੱਚ ਹੈ, ਜਿਨ੍ਹਾਂ ਨੇ ਸੰਗਤਾਂ ਨੂੰ ਸੇਵਾ ਦਿੱਤੀ ਹੈ। ਸੰਗਤਾਂ ਬੜੀ ਭਾਵਨਾ ਨਾਲ ਸੇਵਾ ਕਰਦੀਆਂ ਨੇ। ਮੈਂ ਹੁਣ ਸੰਗਤਾਂ ਨੂੰ ਬੇਨਤੀ ਕਰਦੇ ਹਾਂ, ਜਿਹੜੀ ਸਤਾਰਾਂ ਤਰੀਕ ਦਿਨ ਵੀਰਵਾਰ ਕੱਲ੍ਹ ਨੂੰ ਚਾਰ ਖੰਡ ਪਾਠਾਂ ਦੇ ਭੋਗ ਪੈਣੇ ਐ, ਚਾਰ ਪ੍ਰਕਾਸ਼ ਹੋਣਗੇ। ਉਸ ਤੋਂ ਉਪਰੰਤ ਜਿਹੜੇ ਚਾਰ ਪ੍ਰਕਾਸ਼ ਹੋਣਗੇ, ਫਿਰ ਸਤਾਰਾਂ ਜੁਲਾਈ ਦਿਨ ਵੀਰਵਾਰ ਨੂੰ ਭੋਗ ਪੈਣਗੇ। ਇਕਤਾਲੀ ਖੰਡ ਪਾਠ, ਚਾਲੀ ਖੰਡ ਪਾਠਾਂ ਦੀ ਤੇ ਇੱਕ ਸਹਿਜ ਪਾਠ ਦੀ ਅਰਦਾਸ ਕੀਤੀ ਜਾਊਗੀ। ਬੜੇ ਲੰਬੇ ਸਮੇਂ ਤੋਂ ਗ੍ਰੰਥੀ ਸਿੰਘਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਬੜੀ ਭਾਵਨਾ ਨਾਲ, ਬੜੀ ਸਰਧਾ ਨਾਲ ਬਾਣੀ ਦਾ ਜਾਪ ਤੇ ਪਾਠ ਕੀਤਾ, ਹਾਜ਼ਰੀਆਂ ਪੂਰੀਆਂ ਡਿਊਟੀਆਂ ਦਿੱਤੀਆਂ ਨੇ। ਸਤਿਗੁਰੂ ਕਿਰਪਾ ਕਰੇ। ਗੁਰਦੁਆਰਾ ਪ੍ਰਬੰਧਕ ਕਮੇਟੀ ਰਿਉਂਦ ਖੁਰਦ ਸੇਵਾਦਾਰ ਬੜੇ, ਜਿਹੜਾ ਕੋਈ ਸੰਗਤ ਦੀ ਮਾਇਆ ਆਉਂਦੇ ਆ, ਬੜੀ ਧਿਆਨ ਨਾਲ ਲਾਉਂਦੇ ਆ, ਬੜੇ ਖਿਆਲ ਨਾਲ ਲਾਉਂਦੀ ਆ ਵੀ ਇੱਥੇ ਲਾਉਣ ਵਾਲੀ ਹੈ। ਹੁਣ ਸੰਗਤਾਂ ਵੱਲੋਂ ਲੰਗਰ ਚੱਲ ਰਿਹਾ ਹੈ। ਸੰਗਤਾਂ ਨੂੰ ਬੇਨਤੀ ਹੈ ਕਿ ਸਤਾਰਾਂ ਤਰੀਕ ਨੂੰ ਕਿਸੇ ਨੇ ਅਟਕਣਾ ਨਹੀਂ, ਇੱਥੇ ਅਰਦਾਸ ਦੇ ਵਿੱਚ ਸ਼ਾਮਲ ਹੋਇਓ। ਜਿਹੜੀ ਭਾਵਨਾ ਲੈ ਕੇ ਆਏ ਉਹ ਗੁਰੂ ਸਾਹਿਬ ਨੇ ਤੁਹਾਡੀ ਪੂਰੀ ਕਰ ਦੇਣੀ ਹੈ। ਬੜੇ ਲੰਬੇ ਸਮੇਂ ਤੋਂ ਇਸ ਦਿਨ ਨੂੰ ਤੁਸੀਂ ਉਡੀਕ ਰਹੇ ਹੋ, ਉਹ ਤੁਹਾਡਾ ਭਾਗਾਂ ਵਾਲਾ ਦੋ ਸਾਉਣ ਸਤਾਰਾਂ ਜੁਲਾਈ ਆ ਗਿਆ, ਆ ਗਿਆ, ਆ ਗਿਆ। ਲਾਇਓ ਹਾਜ਼ਰੀਆਂ, ਕਰਿਓ ਬੇਨਤੀ ਨੂੰ ਪ੍ਰਵਾਨ, ਬੁਲਾਇਓ ਫਤਿਹ, ਗਜਾਇਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।